ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ Email ID preetnamausa@gmail.com।
ਹਾਲਾਂ 'ਚ ਹੀ ਟੀਵੀ ਸੀਰੀਅਲਾਂ ਅਤੇ ਫਿਲਮਾਂ ਵਿੱਚ ਦਿਖਾਏ ਜਾਂਦੇ ਸਿੱਖ ਵਿਆਹਾਂ ਦੇ ਦ੍ਰਿਸ਼ ਨੂੰ ਲੈ ਕੇ ਕਾਫੀ ਹੰਗਾਮਾ ਹੋਇਆ, ਜਿਸ ਨੂੰ ਲੈ ਕੇ ਹੁਣ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਸਖਤ ਹੁਕਮ ਜਾਰੀ ਕੀਤੇ ਗਏ ਨੇ। ਜਲਦੀ ਹੀ ਲੋਕ ਫਿਲਮਾਂ ਅਤੇ ਟੀਵੀ ਸੀਰੀਅਲਾਂ ਵਿੱਚ ਆਨੰਦ ਕਾਰਜ ਦੇ ਦ੍ਰਿਸ਼ ਨਹੀਂ ਨਜ਼ਰ ਆਉਣਗੇ। ਹਾਲਾਂ ਦੇ ਵਿੱਚ ਇੱਕ ਦ੍ਰਿਸ਼ ਦੇ ਲਈ ਇੱਕ ਫਰਜ਼ੀ ਗੁਰਦੁਆਰਾ ਸਾਹਿਬ ਵਿੱਚ ਸ਼ੂਟ ਕਰਨ ਦੀ ਘਟਨਾ ਸਾਹਮਣੇ ਆਈ ਸੀ। ਮੋਹਾਲੀ ਵਿੱਚ ਵਾਪਰੀ ਘਟਨਾ ਤੋਂ ਬਾਅਦ ਸਿੱਖਾਂ ਦੇ ਸਰਵਉੱਚ ਤਖਤ ਸ੍ਰੀ ਅਕਾਲ ਤਖਤ ਸਾਹਿਬ ਅਤੇ ਐਸਜੀਪੀਸੀ ਨੇ ਇਸ ਨੂੰ ਗਲਤ ਕਰਾਰ ਕਰ ਦਿੱਤਾ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਇਸ ਮਾਮਲੇ ਵਿੱਚ ਸ਼੍ਰੋਮਣੀ ਕਮੇਟੀ ਤੋਂ ਰਿਪੋਰਟ ਮੰਗੀ ਹੈ। ਤੁਹਾਨੂੰ ਦੱਸ ਦਈਏ, ਪੰਜਾਬੀ ਟੀਵੀ ਸੀਰੀਅਲ ਉਡਾਰੀਆਂ ਦੀ ਸ਼ੂਟਿੰਗ ਮੋਹਾਲੀ ਵਿੱਚ ਚੱਲ ਰਹੀ ਸੀ, ਜਿਸ ਵਿੱਚ ਨਕਲੀ ਗੁਰਦੁਆਰਾ ਸਾਹਿਬ ਦਾ ਸੈੱਟ ਬਣਾਇਆ ਗਿਆ ਸੀ। ਜਿਵੇਂ ਹੀ ਨਿਹੰਗਾਂ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਹੰਗਾਮਾ ਮਚਾ ਦਿੱਤਾ ਤੇ ਸੀਰੀਅਲ ਦੀ ਸ਼ੂਟਿੰਗ ਬੰਦ ਕਰਵਾ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਉੱਥੇ ਆ ਕੇ ਮਾਮਲਾ ਸ਼ਾਂਤ ਕਰਵਾਇਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਮੋਹਾਲੀ ਦੇ ਘੜੂੰਆਂ ਦੇ ਡਰਾਮੇ ਦੀ ਸ਼ੂਟਿੰਗ ਦੌਰਾਨ ਨਕਲੀ ਗੁਰਦੁਆਰਾ ਸਾਹਿਬ 'ਚ ਹੋਏ ਆਨੰਦ ਕਾਰਜ ਦੀ ਘਟਨਾ ਨਿਖੇਧੀ ਕੀਤੀ ਹੈ। ਉਹਨਾਂ ਕਿਹਾ ਹੈ ਕਿ ਫਿਲਮੀ ਇੰਡਸਟਰੀ ਵਿੱਚ ਲੋਕ ਆਪਣੇ ਕਾਰੋਬਾਰ ਨੂੰ ਮੁੱਖ ਪਹਿਲ ਦੇ ਕੇ ਸਿੱਖ ਰਵਾਇਤਾਂ ਨਾਲ ਖਿਲਵਾੜ ਕਰ ਰਹੇ ਨੇ। ਜੇਕਰ ਉਹ ਇਹਨਾਂ ਗਤੀਵਿਧੀਆਂ ਤੋਂ ਗੁਰੇਜ਼ ਨਹੀਂ ਕਰਦੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਉਸ ਖਿਲਾਫ ਸਖਤ ਕਾਰਵਾਈ ਕਰਨੀ ਪਵੇਗੀ। ਇਸ ਦੇ ਨਾਲ ਹੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਸ ਘਟਨਾ ਵਿੱਚ ਦੋਸ਼ੀ ਪਾਏ ਜਾਣ ਵਾਲੇ ਸਿੱਖ ਅਦਾਕਾਰਾਂ ਜਾਂ ਨਿਰਦੇਸ਼ਕਾਂ ਜਾਂ ਸਹਾਇਕ ਵਿਅਕਤੀਆਂ ਖਿਲਾਫ ਸਿੱਖ ਰਵਾਇਤਾਂ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇਗੀ। ਜਲਦ ਹੀ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਵਿੱਚ ਭਵਿੱਖ ਵਿੱਚ ਫਿਲਮਾਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਤੇ ਪਾਬੰਦੀ ਲਾਉਣ ਦਾ ਸਖਤ ਫੈਸਲਾ ਲਿਆ ਜਾਵੇਗਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰ ਤੋਂ ਜਾਰੀ ਇੱਕ ਬਿਆਨ ਵਿੱਚ ਗਿਆਨੀ ਰਘਬੀਰ ਸਿੰਘ ਨੇ ਕਿਹਾ ਹੈ ਕਿ ਸਿੱਖ ਪੰਥ ਨੇ ਲੰਬਾ ਸਮਾਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਜਾਂ ਗੁਰਦੁਆਰਾ ਸਾਹਿਬਾਨ ਵਿੱਚ ਮਜ਼ਾਕੀਆ ਵਿਆਹਾਂ ਤੇ ਫਿਲਮਾਂਕਣ ਤੇ ਪਾਬੰਦੀ ਲਗਾ ਦਿੱਤੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਡਰਾਮੇਬਾਜ਼ੀ ਅਤੇ ਫਰਜ਼ੀ ਵਿਆਹਾਂ ਨੂੰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਹਰ ਸ਼ਰਧਾਲੂ ਸਿੱਖ ਦੇ ਹਿਰਦੇ ਨੂੰ ਡੂੰਘੀ ਠੇਸ ਪਹੁੰਚੀ ਸੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਕਿ ਪਿਛਲੇ ਕੁਝ ਸਮੇਂ ਤੋਂ ਸ਼ਿਕਾਇਤਾਂ ਮਿਲ ਰਹੀਆਂ ਨੇ ਕਿ ਫਿਲਮਾਂ ਅਤੇ ਟੀਵੀ ਸੀਰੀਅਲ ਸ਼੍ਰੀ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਹੋਣ ਵਾਲੇ ਜਾਅਲੀ ਵਿਆਹਾਂ ਨੂੰ ਫਿਲਮਾਉਣ ਤੋਂ ਗੁਰੇਜ਼ ਨਹੀਂ ਕਰ ਰਹੇ।
ਗੁਰਦੁਆਰਾ ਸਾਹਿਬ ਵਿੱਚ ਫਿਲਮਾਏ ਜਾ ਰਹੇ ਨਕਲੀ ਆਨੰਦ ਕਾਰਜ ਨੇ ਹਰ ਸ਼ਰਧਾਲੂ ਸਿੱਖ ਦੇ ਹਿਰਦੇ ਨੂੰ ਡੂੰਘੀ ਠੇਸ ਪਹੁੰਚਾਈ ਹੈ। ਉਹਨਾਂ ਕਿਹਾ, ਆਨੰਦ ਕਾਰਜ ਦੀ ਸ਼ੂਟਿੰਗ ਲਈ ਫਰਜ਼ੀ ਗੁਰਦੁਆਰਾ ਸਾਹਿਬ ਤਿਆਰ ਕੀਤਾ ਗਿਆ ਸੀ, ਜੋ ਸਿੱਖ ਰਵਾਇਤਾਂ ਦੇ ਖਿਲਾਫ ਸੀ। ਗੜੂਆਂ ਦੇ ਗੁਰਦੁਆਰਾ ਸਾਹਿਬ ਦੇ ਜਾਲੀ ਸੈੱਟ ਤੋਂ ਇਲਾਵਾ ਅਦਾਕਾਰਾਂ ਵੱਲੋਂ ਸਿਗਰਟਨੋਸ਼ੀ ਕਰਨ ਦੀਆਂ ਵੀ ਸ਼ਿਕਾਇਤਾਂ ਮਿਲੀਆਂ ਨੇ, ਜੋ ਕਿ ਪੂਰੀ ਤਰ੍ਹਾਂ ਅਸਹਿ। ਅਕਾਲ ਤਖਤ ਦੇ ਜਥੇਦਾਰ ਨੇ ਕਿਹਾ ਹੈ ਕਿ ਘੜੂਆਂ ਵਿੱਚ ਫਰਜ਼ੀ ਗੁਰਦੁਆਰਾ ਸਾਹਿਬ ਤਿਆਰ ਕਰਕੇ ਆਨੰਦ ਕਾਰਜ ਦੀ ਸ਼ੂਟਿੰਗ ਦੀ ਪੂਰੀ ਘਟਨਾ ਉੱਤੇ ਰਿਪੋਰਟ ਮੰਗੀ ਹੈ। ਇਸ ਵਿਰੁੱਧ ਕਾਨੂੰਨੀ ਕਾਰਵਾਈ ਕਰਨ ਲਈ ਸ਼੍ਰੋਮਣੀ ਗੁਰਦੁਆਰਾ ਕਮੇਟੀ ਨੂੰ ਹੁਕਮ ਦੇਣਗੇ।
ਜੀ, ਮੌਨਸੂਨ ਦੀ ਆਮਦ ਸਾਰੇ ਸਟੇਟਸ ਦੇ ਵਿੱਚ ਹੀ ਹੋ ਚੁੱਕੀ ਹੈ ਔਰ ਪੰਜਾਬ ਦੇ ਵਿੱਚ ਵੀ 2 ਜੁਲਾਈ ਨੂੰ ਸਾਰਾ ਜਿਹੜਾ ਰੀਜਨ ਕਵਰ ਹੋ ਗਿਆ ਸੀ ਔਰ ਜੋ ਬਾਰਿਸ਼ ਅੱਜ ਕੱਲ੍ਹ ਆਬਜ਼ਰਵ ਕਿਤੇ ਕਿਤੇ ਕੀਤੀ ਜਾ ਰਹੀ ਹੈ। ਜੇ ਅਸੀਂ ਜੁਲਾਈ ਦੀ ਲੁਧਿਆਣਾ ਦੀ ਬਾਰਿਸ਼ ਦੇਖੀਏ ਤਾਂ ਨਾਰਮਲ ਜਿਹੜੀ ਲੁਧਿਆਣਾ ਦੀ ਮੌਨਸੂਨ ਬਰਸਾਤ ਜੁਲਾਈ ਮਹੀਨੇ ਦੀ 220.4 ਮਿਲੀਮੀਟਰ ਹੈ ਔਰ ਇਸ ਵਾਰੀ ਹੁਣ ਤੱਕ 77.8 ਮਿਲੀਮੀਟਰ ਜੋ ਹੈ ਉਹ ਹੋ ਚੁੱਕੀ ਹੈ। ਔਰ ਜੇ ਅਸੀਂ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ 35.6 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ normal day time temperature 34.8 degree centigrade ਸੀ। ਸੋ ਇਹ ਲਗਭਗ 0.8 ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਆਬਜ਼ਰਵ ਕੀਤਾ ਗਿਆ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 30.2 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ 26.8 ਡਿਗਰੀ ਸੈਂਟੀਗ੍ਰੇਡ ਸੀ। ਸੋ ਇਹ ਲਗਭਗ 3.4 ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਟੈਂਪਰੇਚਰ ਨਾਰਮਲ ਤੋਂ ਥੋੜ੍ਹਾ ਉੱਪਰ ਚੱਲ ਰਿਹਾ ਹੈ। ਔਰ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦੀ ਗੱਲ ਕਰੀਏ ਤਾਂ ਆਉਣ ਵਾਲੇ 3-4 ਦਿਨ ਪੰਜਾਬ ਦੇ ਵਿੱਚ ਕਿਤੇ ਕਿਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ ਔਰ 12 ਤਰੀਕ ਨੂੰ ਕਿਤੇ ਕਿਤੇ ਹੈਵੀ ਰੇਨ ਵੀ ਹੋ ਸਕਦੀ ਹੈ ਔਰ ਇਹਦੇ ਵਾਸਤੇ 12 ਤਰੀਕ ਨੂੰ IMD ਵੱਲੋਂ Yellow Alert ਵੀ ਜਾਰੀ ਕੀਤਾ ਗਿਆ ਹੈ।
ਜੀ, ਦੇਖਿਆ ਹੁਣ ਤੱਕ ਕਿੰਨੀ ਬਰਸਾਤ ਜੁਲਾਈ ਮਹੀਨੇ ਹੋ ਚੁੱਕੀ ਹੈ ਤੇ ਕਿੰਨਾ ਜਿਹੜਾ ਨਾਰਮਲ ਜਿਹਾ ਹੁੰਦਾ?
ਹਾਂਜੀ, ਲੁਧਿਆਣਾ ਦੀ ਜੁਲਾਈ ਮਹੀਨੇ ਦੀ ਨਾਰਮਲ ਜਿਹੜੀ ਮੌਨਸੂਨ ਬਰਸਾਤ 220.4 ਮਿਲੀਮੀਟਰ ਹੈ ਔਰ ਇਸ ਵਾਰੀ ਹੁਣ ਤੱਕ 77.8 ਮਿਲੀਮੀਟਰ ਹੋ ਚੁੱਕੀ ਹੈ।
ਇੱਕ ਹਿਊਮਿਡਿਟੀ ਕਾਫੀ ਫੀਲ ਹੋ ਰਹੀ ਹੈ ਲੋਕਾਂ ਨੂੰ।
ਹਾਂ, ਬਿਲਕੁਲ ਜੀ, ਕਿਉਂਕਿ ਮੌਨਸੂਨ ਸੀਜ਼ਨ ਸਟਾਰਟ ਹੋ ਚੁੱਕਿਆ ਔਰ ਇਹਦੇ ਵਿੱਚ ਹਿਊਮਿਡਿਟੀ ਕਾਫੀ ਰਹਿੰਦੀ ਹੈ। ਜਦੋਂ ਕਿ ਜੇ ਅਸੀਂ ਟੈਂਪਰੇਚਰ ਦੀ ਗੱਲ ਕਰੀਏ ਤਾਂ ਜੂਨ ਮਹੀਨੇ ਨਾਲੋਂ ਹੁਣ ਟੈਂਪਰੇਚਰ ਘੱਟ ਚੱਲ ਰਹੇ ਨੇ, ਕਿਉਂਕਿ ਮਈ ਔਰ ਜੂਨ ਦੇ ਵਿੱਚ ਅਸੀਂ ਟੈਂਪਰੇਚਰ ਮੋਸਟਲੀ 40 ਡਿਗਰੀ ਸੈਂਟੀਗ੍ਰੇਡ ਤੋਂ ਉੱਪਰ ਆਬਜ਼ਰਵ ਕੀਤਾ, 45 ਡਿਗਰੀ ਸੈਂਟੀਗ੍ਰੇਡ ਤੋਂ ਵੀ ਉੱਪਰ ਗਿਆ, ਜਦੋਂ ਕਿ ਹੁਣ ਜਿਹੜਾ ਡੇ ਟਾਈਮ ਟੈਂਪਰੇਚਰ ਅੱਜ ਕੱਲ੍ਹ 35 ਡਿਗਰੀ ਸੈਂਟੀਗ੍ਰੇਡ ਦੇ ਆਸ-ਪਾਸ ਚੱਲ ਰਿਹਾ। ਪਰ ਕਿਉਂਕਿ ਮੌਨਸੂਨ ਦੀ ਆਮਦ ਹੋ ਚੁੱਕੀ ਹੈ, ਸਾਊਥ ਈਸਟਰਲੀ ਵਿੰਡਸ ਜਿਹੜੀਆਂ ਮੋਇਸਟ ਵਾਲੀਆਂ ਵਿੰਡਸ ਹੁੰਦੀਆਂ ਨੇ ਉਹ ਇਸਟੈਬਲਿਸ਼ ਹੋ ਚੁੱਕੀਆਂ ਨੇ। ਸੋ ਉਹਦੇ ਕਰਕੇ ਜਿਹੜਾ ਹਵਾ ਦੇ ਵਿੱਚ ਨਮੀ ਦੀ ਮਾਤਰਾ ਕਾਫੀ ਜ਼ਿਆਦਾ ਹੈ, ਸੋ ਉਹਦੇ ਕਰਕੇ ਕਾਫੀ ਅਨਕੰਫਰਟੇਬਲ ਕੰਡੀਸ਼ਨਸ ਸਾਨੂੰ ਲੱਗ ਰਹੀਆਂ ਨੇ, ਸਾਨੂੰ ਗਰਮੀ ਬਹੁਤ ਉਹਦੇ ਨਾਲ ਜ਼ਿਆਦਾ ਮਹਿਸੂਸ ਹੋ ਰਹੀ ਹੈ।
ਤੇ ਕੀ ਸੁਝਾਅ ਦੇਣਾ ਚਾਹੋਗੇ?
ਤੇ ਆਮ ਲੋਕਾਂ ਨੂੰ?
ਫਾਰਮਰਸ ਨੂੰ ਤਾਂ ਇਹੀ ਦੱਸ ਸਕਦੇ ਹਾਂ ਜੀ ਕਿ ਆਉਣ ਵਾਲੇ 3-4 ਦਿਨ ਪੰਜਾਬ ਦੇ ਵਿੱਚ ਕਿਤੇ ਕਿਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ ਔਰ 12 ਤਰੀਕ ਨੂੰ ਹੈਵੀ ਬਾਰਿਸ਼ ਵੀ ਹੋ ਸਕਦੀ ਹੈ। ਅਸੀਂ ਇਹੀ ਐਕਸਪੈਕਟ ਕਰ ਰਹੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਹੋਣ ਵਾਲੀ ਬਾਰਿਸ਼ ਜਿਹੜੀ ਝੋਨੇ ਦੀ ਫਸਲ ਲਈ ਕਾਫੀ ਲਾਹੇਵੰਦ ਸਿੱਧ ਹੋਣ ਵਾਲੀ ਹੈ, ਕਿਉਂਕਿ ਝੋਨੇ ਨੂੰ ਪਾਣੀ ਦੀ ਕਾਫੀ ਲੋੜ ਹੁੰਦੀ ਹੈ। ਸੋ ਜੇ ਅੱਛੀ ਬਾਰਿਸ਼ ਹੋ ਜਾਂਦੀ ਹੈ ਤਾਂ ਜਿਹੜੀ ਝੋਨੇ ਦੀ ਪਾਣੀ ਦੀ ਲੋੜ ਵੀ ਪੂਰੀ ਹੋ ਸਕਦੀ ਹੈ ਔਰ ਇਹਦੇ ਨਾਲ ਨਾਲ ਜਿਹੜੇ ਗਰਾਊਂਡ ਵਾਟਰ ਰਿਸੋਰਸਿਸ ਤੇ ਪ੍ਰੈਸ਼ਰ ਪੈ ਰਿਹਾ, ਉਹਦੇ ਵਿੱਚ ਵੀ ਇਹਦੀ ਹੈਲਪ ਹੋ ਸਕਦੀ ਹੈ। ਔਰ ਆਮ ਲੋਕਾਂ ਨੂੰ ਵੀ ਅਸੀਂ ਇਹੀ ਸਲਾਹ ਦੇ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਤੇ ਕਿਤੇ ਬਾਰਿਸ਼ ਹੋ ਸਕਦੀ ਹੈ। ਹਾਲਾਂਕਿ ਬਾਰਿਸ਼ ਦੇ ਨਾਲ ਥੋੜਾ ਟੈਂਪਰੇਚਰ ਵੀ ਡਾਊਨ ਆ ਜਾਂਦਾ ਔਰ ਵੈਦਰ ਕੰਡੀਸ਼ਨਸ ਵੀ ਇੰਪਰੂਵ ਹੋ ਜਾਂਦੀਆਂ ਨੇ, ਪਰ ਫਿਰ ਵੀ ਕਿਉਂਕਿ ਹੁਣ ਜਿਹੜਾ ਮੌਨਸੂਨ ਸੀਜ਼ਨ ਹੈ, ਸੋ ਨਮੀ ਦੀ ਮਾਤਰਾ ਹਲੇ ਫਿਲਹਾਲ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਹਵਾ ਵਿੱਚ ਜ਼ਿਆਦਾ ਹੀ ਰਹਿਣ ਵਾਲੀ ਹੈ। ਸੋ ਜਿਹੜੀਆਂ ਹੌਟ ਐਂਡ ਹਿਊਮਿਡ ਕੰਡੀਸ਼ਨਸ ਮਿਲ ਕੇ ਕਾਫੀ ਅਨਕੰਫਰਟ ਕ੍ਰੀਏਟ ਕਰਦੀਆਂ ਨੇ, ਸੋ ਉਸ ਤਰ੍ਹਾਂ ਦੀਆਂ ਕੰਡੀਸ਼ਨਸ ਬਣੀਆਂ ਰਹਿ ਸਕਦੀਆਂ ਨੇ। ਸੋ ਸਾਰਿਆਂ ਨੂੰ ਬੜਾ ਧਿਆਨ ਰੱਖਣਾ ਚਾਹੀਦਾ, ਆਪਣੀ ਸਿਹਤ ਦਾ ਧਿਆਨ ਰੱਖੋ, proper healthy and nutritious diet ਲਓ ਔਰ ਵੱਧ ਤੋਂ ਵੱਧ ਲਿਕੁਇਡਸ ਲਓ ਔਰ ਬਾਡੀ ਨੂੰ ਹਾਈਡਰੇਟਿਡ ਰੱਖੋ ਤਾਂ ਕਿ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦਾ ਸਿਹਤ ਨੂੰ ਕੋਈ ਨੁਕਸਾਨ ਨਾ ਹੋ ਸਕੇ।
ਜਿਹੜੀ ਸਬਜ਼ੀਆਂ ਦੀ ਖੇਤੀ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਜਿਹੜੇ ਸਬਜ਼ੀਆਂ ਦੀ ਖੇਤੀ ਕਰਦੇ ਆ ਜੀ, ਉਹਨਾਂ ਨੂੰ ਵੀ ਇਹੀ ਦੱਸ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਤੇ ਕਿਤੇ ਜਿਹੜੀ ਬਾਰਿਸ਼ ਲਾਈਟ ਟੂ ਮੋਡਰੇਟ ਹੋ ਸਕਦੀ ਹੈ ਔਰ 12 ਤਰੀਕ ਨੂੰ ਹੈਵੀ ਵੀ ਹੋ ਸਕਦੀ ਹੈ। ਸੋ ਸਾਰਿਆਂ ਨੂੰ ਅਕੋਰਡਿੰਗਲੀ ਜਿਹੜਾ ਫਸਲਾਂ ਦਾ ਧਿਆਨ ਰੱਖਣਾ ਚਾਹੀਦਾ।
ਇੱਕ ਤਾਂ ਇਹਦੀ ਜਿਹੜੀ ਆਰਡਰਾਂ ਦੀ ਕਾਪੀ ਆ, ਅਸੀਂ ਆਪਣੇ ਵਕੀਲਾਂ ਰਾਹੀਂ ਕੱਲ ਪਰਸੋਂ ਲੈਣ ਦਾ ਯਤਨ ਕਰਾਂਗੇ, ਫਿਰ ਇਹਦੇ ਤੇ ਅਸਲ ਵਿਚਾਰ ਕਰਨ ਵਾਲੀ ਗੱਲ ਹੋਊਗੀ। और फिर हरियाणा सरकार को कहा गया कि वो एफिडेविट दे, और आज हरियाणा सरकार ने मुझे एफिडेविट के बारे में मुझे क्या दिया ये नहीं मालूम। उसके बाद में ये निर्णय जो प्रचार माध्यमों के रूप में हमारे सामने आ रहा है, देखिए, हमने पहले भी कहा था कि हमने रास्ता नहीं रोका जो शंभू बॉर्डर के ऊपर केंद्र सरकार ने अथवा हरियाणा सरकार ने वो जो मेन नेशनल हाईवे उसके ऊपर दीवार बनाकर रास्ता रोका था, अर्धसैनिक फोर्स लगे हुए थे और हमारे ऊपर बहुत ज़्यादा बल प्रयोग किया गया। शहीद शुभकर्ण जी शहीद हुए, 433 किसान जख्मी हुए। तो हमने देखा, तब हम वहाँ रुक गए कि आगे बढ़ने से बड़ा टकराव होता है, जानी नुकसान हो रहा है, तब से हम वहाँ बैठे हुए हैं। हमारा मानना भी ये फैसला भी लेट है, हमारा बिल्कुल इरादा नहीं था कि हम रास्ता रोकेंगे। अगर ये फैसला it is इसी तरह ऑर्डरों में भी आता है और कल को हरियाणा सरकार ये बॉर्डर खोलती है तो ये बुरी बात नहीं है। हमारा भी जो दिल्ली जाने का निर्णय था उसके बारे में हम लोग 16 को जो मीटिंग दोनों फोरमों की होगी उसमें विचार करेंगे कि इसके बारे में क्या, क्यों नहीं हम लोग फिर विचार करके आगे बढ़ने के बारे में निर्णय लेंगे कि अगर ये फैसला हमारे बैरिकेड खुलते हैं। इसमें दो तीन चीज़ें देखने वाली हैं। क्या हरियाणा सरकार एक तो ये जो निर्णय आया, इसके ऊपर कोई रिव्यू पिटीशन डालती है मानयोग हाई कोर्ट में कि दोबारा मानयोग हाई कोर्ट विचार करे, क्योंकि सरकार है दूसरी तरफ, वो ऐसा कर भी सकती है। ये 2-3 दिन में सब क्लैरिटी आपके सामने आ जाएगी। तो हमारी जो आज जो निर्णय आया, ये हमारे जो फैसले उनके ऊपर मोहर लगी। जो हम लोग बात करते थे कि जो शंभू बॉर्डर है या खनौरी बॉर्डर है या और बॉर्डर्स है, वो हमने बंद नहीं किए हैं, ये हरियाणा और सेंट्रल गवर्नमेंट ने बंद किए। उसी हमारी बात के ऊपर मानयोग हाई कोर्ट ने जो मोहर लगाई है कि ये हरियाणा सरकार इसे जल्द से जल्द बैरिकेड खोले। तो ये हमारा जो इखलाकी तौर के जो हमारा कहना था पूरी दुनिया के बीच, वह सच साबित हुआ और इसके आने वाले समय में हम निर्णय लेंगे। तो ਅੱਜ ਜਿਹੜਾ ਫੈਸਲਾ ਮਾਨਯੋਗ ਹਾਈ ਕੋਰਟ ਦਾ ਸਾਡੇ ਸਾਹਮਣੇ ਆ ਰਿਹਾ ਵਾ, ਇੱਕ ਤਾਂ ਇਹਦੀ ਜਿਹੜੀ ਆਰਡਰਾਂ ਦੀ ਕਾਪੀ ਆ, ਅਸੀਂ ਆਪਣੇ ਵਕੀਲਾਂ ਰਾਹੀਂ ਕੱਲ ਪਰਸੋਂ ਲੈਣ ਦਾ ਯਤਨ ਕਰਾਂਗੇ, ਫਿਰ ਇਹਦੇ ਤੇ ਅਸਲ ਵਿਚਾਰ ਕਰਨ ਵਾਲੀ ਗੱਲ ਹੋਊਗੀ। ਦੂਸਰਾ ਜਿਹੜਾ ਪਟੀਸ਼ਨ ਕਰਤਾ ਵਾ, 28 ਨੂੰ ਉਹਨਾਂ ਨੇ ਪਟੀਸ਼ਨ ਕੀਤੀ ਸੀ ਔਰ ਉਹਦੇ ਵਿੱਚ ਹਰਿਆਣਾ ਸਰਕਾਰ ਨੂੰ ਐਫੀਡੇਵਿਟ ਦਾਖਲ ਕਰਨ ਦੀ ਗੱਲ ਕਹੀ ਗਈ ਸੀ। ਅੱਜ ਹਰਿਆਣਾ ਸਰਕਾਰ ਨੇ ਐਫੀਡੇਵਿਟ ਦਿੱਤਾ ਹੈਗਾ, ਉਹਦੇ ਤੇ ਜਿਹੜੀ ਪ੍ਰੈਸ ਰਿਲੀਜ਼ ਪਟੀਸ਼ਨ ਕਰਤਾ ਦੀ ਆਈ ਹੋਈ ਆ, ਉਹਦੇ ਆਧਾਰ ਤੇ ਜਿਹੜਾ ਪ੍ਰਚਾਰ ਮਾਧਿਅਮਾਂ 'ਚ ਪ੍ਰਚਾਰ ਆਇਆ ਵੀ ਇੱਕ ਹਫ਼ਤੇ ਦਾ ਸਮਾਂ ਦਿੱਤਾ ਗਿਆ, ਹਰਿਆਣਾ ਦਾ ਬਾਰਡਰ ਖੋਲ੍ਹਿਆ ਜਾਵੇ। ਇਹਦੇ ਤੇ 16 ਤਰੀਕ ਨੂੰ ਆਪਣੇ ਦੋਵੇਂ ਫੋਰਮ ਇਕੱਠੇ ਹੋਣਗੇ, ਇਕੱਠੇ ਹੋ ਕੇ ਵਿਚਾਰ ਕਰਨਗੇ। ਜਿਹੜੀ ਅਸੀਂ ਗੱਲ ਕਹਿੰਦੇ ਸੀ ਵੀ ਸ਼ੰਭੂ ਬਾਰਡਰ ਜਾਂ ਹੋਰ ਬਾਰਡਰ ਅਸੀਂ ਬੰਦ ਨਹੀਂ ਕੀਤੇ ਹੋਏ, ਕੇਂਦਰ ਨੇ ਤੇ ਹਰਿਆਣਾ ਸਰਕਾਰ ਨੇ ਬੰਦ ਕੀਤੇ, ਉੱਤੇ ਅਰਧ ਸੈਨਿਕ ਫੋਰਸ ਲੱਗੇ ਹੋਏ ਆ। ਸਾਡੇ ਤੇ ਬੜਾ ਬਲ ਪ੍ਰਯੋਗ ਕਰਕੇ, ਜ਼ਬਰ ਕਰਕੇ ਸਾਨੂੰ ਰੋਕਿਆ ਗਿਆ। ਸ਼ਹੀਦ ਸ਼ੁਭਕਰਨ ਸ਼ਹੀਦ ਹੋਇਆ, 433 ਕਿਸਾਨ ਜ਼ਖਮੀ ਹੋਏ ਔਰ ਸਾਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪ੍ਰਦਰਸ਼ਨ ਨਹੀਂ ਕਰਨ ਦਿੱਤਾ ਗਿਆ। ਜੇ ਜਿਵੇਂ ਕਿਹਾ ਜਾ ਰਿਹਾ, ਜਿਵੇਂ ਇਸ ਕਿਸਮ ਦੇ ਆਰਡਰ ਹੋਏ ਤਾਂ ਅਸੀਂ ਦਿੱਲੀ ਜਾਣਾ ਸੀ, ਦਿੱਲੀ ਜਾਣ ਦਾ ਨਿਰਣੈ ਅੱਜ ਵੀ ਸਾਡਾ ਹੈਗਾ। ਇਹਦੇ ਬਾਰੇ ਅਸੀਂ 16 ਨੂੰ ਫੈਸਲਾ ਕਰਾਂਗੇ ਵੀ ਇਹਦੇ ਬਾਰੇ ਅਸੀਂ ਕੀ ਫੈਸਲਾ ਕਰਨਾ ਹੈਗਾ। ਇਹ ਸਾਡੀ ਮੁੱਢਲੀ ਪ੍ਰਤੀਕਿਰਿਆ ਸੀ। ਹਾਂ, ਦੇਖਣ ਵਾਲੀ ਗੱਲ ਹੋਊਗੀ ਵੀ ਹਰਿਆਣਾ ਸਰਕਾਰ ਕੀ ਇਸ ਆਰਡਰਾਂ ਦੇ ਉੱਤੇ ਕੀ ਰਿਵਿਊ ਪਟੀਸ਼ਨ ਪਾਉਂਦੀ ਆ ਕਿ ਨਹੀਂ ਪਾਉਂਦੀ, ਕੀ ਹਾਈ ਕੋਰਟ ਨੂੰ ਮੁੜ ਕਹਿੰਦੀ ਆ ਵੀ ਦੁਬਾਰਾ ਵਿਚਾਰ ਕੀਤਾ ਜਾਵੇ। ਇਹ ਤਾਂ ਅਗਲੀਆਂ ਸੰਭਾਵਨਾਵਾਂ ਨੇ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।